ਇਹ ਬਾਡੀ ਖੋਲਿਓ ਵੀਰੇ ਇਹਦੀ, ਆਪਾਂ ਵਿੱਚੋਂ ਵੀ ਚੈੱਕ ਕਰ ਲਈਏ ਨਾ ਵੀ ਬਾਹਰੋਂ ਟਰੈਕਟਰ ਚੰਗਾ ਕਿ ਅੰਦਰੋਂ ਵੀ
ਨਹੀਂ, ਟਰੈਕਟਰ ਓਕੇ ਜੀ ਸਾਰਾ, ਗਾਰੰਟੀ ਆ ਗਈ ਟਰੈਕਟਰ ਦੀ, ਵਾਹ ਕੇ ਲੈ ਜੀ।
ਵੀਰੇ, ਇਹਨੂੰ ਸਟਾਰਟ ਕਰਕੇ ਦਿਖਾਇਓ ਬੱਬੂ। ਲੈ ਮਿੱਤਰੋ, ਆਪੇ ਇਹਦੀ ਬੜਕ ਦੇਖ ਲਈ, ਡਬਲ ਪੰਪ ਚ ਆ ਜਾਂਦਾ ਬਈ ਹੈਂ ਇਹ।
ਹਾਂਜੀ ਹਾਂ, ਡਬਲ ਪੰਪ
ਹਾਂ, ਲੈ ਦੇ ਕਰ ਦਿਓ ਬੰਦ। ਟਰੈਕਟਰ ਵਾਕਈ ਜਿਵੇਂ ਕਹਦੀ 100% ਰੁਪਈਏ 'ਚ ਰੁਪਈਆ ਪਿਆ।
ਟਰੈਕਟਰ ਗਾਰੰਟੀ ਹੈ ਜੀ।
16 ਮਾਡਲ, ਕੰਡੀਸ਼ਨ ਦਾ ਕਿਵੇਂ ਇਹ?
ਹਾਂਜੀ, ਟਰੈਕਟਰ ਓਰੀਜਨਲ ਹੈ ਸਾਰਾ।
ਸਾਰਾ ਓਰੀਜਨਲ ਹੈ।
ਹਾਂਜੀ ਹਾਂਜੀ ਹਾਂਜੀ, ਜਮਾ ਨਵੀਂ ਹੈ MRF।
ਤਰਕਮੈਸੇ ਟਾਇਰ ਮਗਰ ਲੈੜਿਆ ਤਾਂ ਜੋੜੀ ਜਮਾ ਹੀ ਨਵੀਂ ਆ। MRF ਦੀ ਜੋੜੀ ਆ ਧਰਮੇ, ਜਮਾ ਨਵੀਂ ਆ।
ਹਾਂਜੀ ਹਾਂਜੀ
16 ਮਾਡਲ, 1,35,000 ਦੀ ਦਵਾਂਗੇ।
ਹਾਂ
ਵਿਸ਼ਵਕਰਮਾ ਦੜਬੇ ਵਾਲਿਆਂ ਦੀ ਆ।
ਹਾਂ, ਨਾਲ ਦੀ ਨੇ ਟਾਇਰ ਹਲੇ ਪੂਰੀ ਓਕੇ ਹੈ ਜੀ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਦਿਖਾ ਦੀ ਧਰਮੇ। ਚੱਲ ਚਲਾਵੇ ਦੀ ਕਿਵੇਂ ਆ ਇਹ? ਪੂਰੀ ਵਧੀਆ।
ਹਾਂ ਹਾਂ, ਨਵੀਂ ਲਿਆਂਦੀ ਸੀ ਆਪਾਂ।
ਅੱਛਾ, ਨਵੀਂ ਲਿਆਂਦੀ ਸੀ।
ਹਾਂ, ਇਹ 13 ਮਾਡਲ ਆ, ਇਹ 5154 ਆ ਗਈ ਇਹ ਸਟੈਂਡਰਡ।
ਓਕੇ, ਮਾਡਲ ਕਿੰਨਾ ਵੀਰੇ ਇਹ? 13 ਮਾਡਲ ਆ ਦੇ। ਓਕੇ,
ਹਾਂਜੀ, ਚੇਂਜਰ ਵਾਲੀ
ਇਹਨੂੰ ਆਪਣਾ ਕਟਰ ਹੂ 14 ਫੁੱਟਾ ਫਿਰ 13 ਫੁੱਟੇ ਕਟਰ ਦੇ ਵਿੱਚ ਆ।
13 ਫੁੱਟ। ਹਾਂਜੀ,
ਓਕੇ ਧਰਮੇ, ਰੀ ਰੂਲ ਸਾਰੀ ਦਿਖਾ ਦੇ, ਮੂਹਰੋਂ ਟਾਇਨਾਂ ਚੈੱਕ ਕਰਵਾ ਦੇ। ਇਹ ਤੋਂ ਤੁਸੀਂ ਆਪ ਇਹ ਹੈ ਵੀ ਚਲਾਉਣੇ ਹੋ ਕਿ ਬਈ ਉਦਾਂ ਹੀ ਇਹ ਲੈਤੀ ਸੀ ਤੁਹਾਡੇ ਕੋਲੇ?
ਨਹੀਂ ਆਪਾਂ ਇਹ ਹੋ ਗਏ 6 ਸਾਲ ਹੋ ਗਏ ਲਈ ਨੂੰ। ਹਾਂਜੀ,
ਲਓ ਵੀ ਮਿੱਤਰੋ, ਅੱਜ ਨਾ ਤੁਹਾਨੂੰ ਉਸ ਸੱਜਣ ਨੂੰ ਮਿਲਾਉਣੇ ਆ ਜਿਹੜਾ ਘਰੇ ਟਰੈਕਟਰਾਂ ਦਾ ਕਾਰੋਬਾਰ ਕਰਦਾ ਹੈ। ਖੜੇ ਕਿਹੜੀ ਜਗ੍ਹਾ ਤੇ ਤੁਹਾਨੂੰ ਇਹ ਵੀ ਦੱਸਾਂਗੇ। ਪਰਲੇ ਪਾਸੇ ਤਾਂ ਖੜਾ, ਬਹੁਤ ਸੱਜਣਾ ਦੀ ਡਿਮਾਂਡ ਹੁੰਦੀ ਆ ਵੀ ਪੁਰਾਣਾ 855 ਹੋਵੇ ਰੈੱਡ ਤੇ ਚਿੱਟੀ ਸੋਹ ਦੇ ਵਿੱਚ, ਉਹ ਵੀ ਸਪੈਸ਼ਲ ਲੱਭ ਕੇ ਲਿਆਂਦਾ। ਉਹ ਤੋਂ ਬਾਅਦ ਜਿਹੜਾ ਇਹ ਖੜਾ ਨਾ ਕਿਰਲੋਸਕਰ ਇੰਜਣ ਦੇ ਵਿੱਚ ਨੀਲੇ ਰੰਗ ਦਾ ਸਵਰਾਜ, ਬਹੁਤ ਸੱਜਣ ਇਹਨੂੰ ਬਹੁਤ ਜ਼ਿਆਦਾ ਲੈ ਕੇ ਖੁਸ਼ ਨੇ ਤੇ ਇਹ ਵੀ ਟਰੈਕਟਰ ਦੀ ਫੁੱਲ ਡਿਟੇਲ ਦੱਸਾਂਗੇ। ਇਹਦੇ ਨਾਲ ਖੜਾ 855 ਨਵੀਂ ਲੁੱਕ ਦੇ ਵਿੱਚ ਤੇ ਇਧਰਲੇ ਪਾਸੇ ਖੜਾ DI 60 Sonalika. ਚਾਰੇ ਟਰੈਕਟਰ ਤੇ ਪੰਜਵੀਂ ਤੂੜੀ ਵਾਲੀ ਮਸ਼ੀਨ ਹੈ, ਤੂੜੀ ਵਾਲਾ ਰੀਪਰ ਬਹੁਤ ਸੱਜਣ ਕਹਿ ਦਿੰਦੇ ਆ। ਇਧਰਲੇ ਪਾਸੇ ਖੜੀ ਹੈ ਸਟੈਂਡਰਡ ਵਾਲਾਂ ਦੀ ਕੰਬਾਈਨ ਤੇ ਉਹ ਖੜੀ ਹੈ ਟਰਾਲੀ। ਸਾਰੀਆਂ ਚੀਜ਼ਾਂ ਮਿੱਤਰੋ ਇਸ ਵੀਡੀਓ ਦੇ ਵਿੱਚ ਤੁਹਾਨੂੰ ਕੱਲੀ ਕੱਲੀ ਦੀ ਡਿਟੇਲ ਦੱਸਾਂਗੇ। ਪਹਿਲਾਂ ਜਿਹੜੇ ਭਰਾ ਦੇ ਲਵੇ ਖੜੇ ਨੇ ਤੁਹਾਨੂੰ ਉਹਨੂੰ ਮਿਲਾ ਦਈਏ। ਵੀਰੇ, ਕੀ ਹਾਲ ਨੇ ਬੱਬੂ?
ਬਹੁਤ ਵਧੀਆ, ਠੀਕ ਠਾਕ ਜੀ।
ਠੀਕ ਆ। ਕਿੰਨੇ ਚਿਰ ਤੋਂ ਤੁਸੀਂ ਇਹ ਕਾਰੋਬਾਰ ਕਰ ਰਹੇ ਹੋ ਬਈ?
ਇਹਨੂੰ ਹੋ ਗਏ 20 ਸਾਲ ਲੱਗੇ ਨੂੰ ਤਾਂ।
20 ਸਾਲ ਹੋ ਗਏ।
ਹਾਂਜੀ
ਮਤਲਬ ਪਹਿਲੀ ਵਾਰ ਮੈਨੂੰ ਪਤਾ ਲੱਗਿਆ ਵੀ ਤੁਹਾਡਾ ਇੱਥੇ ਟਿਕਾਣਾ, ਮਤਲਬ ਇੱਥੇ ਹੀ ਤੁਸੀਂ ਟਰੈਕਟਰ ਸੇਲ ਪਰਚੇਜ ਕਰੀ ਜਾਂਦੇ ਹੋ।
ਹਾਂਜੀ, ਬਸ। ਹਾਂਜੀ ਹਾਂਜੀ,
ਇਹ ਆਪਣੇ ਘਰ ਆ ਜਾਂਦੇ ਆ ਬਈ ਹੈਂ?
ਆਪਣੇ ਨਾਲ ਹੀ ਘਰ ਆ ਗਈ।
ਓਕੇ ਓਕੇ, ਇਹ ਆਪਾਂ ਖੜੇ ਕਿੱਥੇ ਜੇ ਦੱਸਿਓ ਥੋੜਾ ਜਿਹਾ।
ਇਹ ਪੱਤੀ ਰੋਡ ਤੇ ਹੈ ਜੀ ਆਪਣੇ,
ਮਤਲਬ ਬਰਨਾਲੇ ਤੋਂ ਜਿਹੜਾ ਇਹ ਸੜਕ ਪੱਤੀ ਨੂੰ ਜਾਂਦੀ ਆ, ਪੱਤੀ ਸਿੱਖਵਾਂ ਰੋਡ।
ਪੱਤੀ ਸ਼ੇਖਮਾ ਰੋਡ। ਹਾਂ ਹਾਂ ਜੀ,
ਓਕੇ ਓਕੇ, ਇਹਦੇ ਜਿਵੇਂ ਕਹਿੰਦੀ ਸੈਂਟਰ ਜੇ ਚ ਤੁਹਾਡੇ ਘਰ ਆ ਗਏ।
ਵਿਚਾਲੇ ਜੇ ਆ ਗਈ। ਹਾਂ, ਬੱਬੂ ਆ ਜੀ।
ਓਕੇ, ਨਾਮ ਤੁਹਾਡਾ ਪੱਕਾ ਬੱਬੂ ਆ। ਓਕੇ, ਤੇ ਬਈ ਆਪਾਂ ਪਹਿਲਾਂ ਡਿਟੇਲ ਟਰੈਕਟਰਾਂ ਦੀ ਦੱਸਾਂਗੇ।
ਹਾਂ, ਇਹ 6 ਮਾਡਲ ਆ ਜੀ, 60 ਦਾ ਸੋਨਾਲੀਕਾ
60 ਦਾ ਸੋਨਾਲੀਕਾ 2006 ਮਾਡਲ ਆ।
6 ਮਾਡਲ। ਹਾਂ ਹਾਂਜੀ
ਤੇ ਇੱਕ ਇੱਕ ਗੱਲ ਹੋਰ ਵੀਰੇ ਨਾ, ਬਹੁਤ ਸੱਜਣ ਜਿਹੜੇ ਆਪਣੀ ਵੀਡੀਓ ਦੇਖਦੇ ਆ, ਕੋਈ ਕਿੰਨੇ ਕਿਲੋਮੀਟਰ ਤੋਂ ਦੇਖਦਾ, ਕੋਈ ਕਿੰਨੇ ਕਿਲੋਮੀਟਰ ਤੋਂ।
ਹਾਂਜੀ,
ਆਪਾਂ ਗੱਲ ਉਹੀ ਹੀ ਦੱਸਣੀ ਆ ਜਿਹੜੀ ਟਰੈਕਟਰ 'ਚ ਹੋਊ।
ਠੀਕ ਹੈ ਜੀ,
ਜੇ ਕੋਈ ਪੱਲਾ ਪੇਂਟ ਆ ਤਾਂ ਵੀ ਦੱਸ ਦਾਂਗੇ, ਕੋਈ ਟਰੈਕਟਰ ਦੇਸੀ ਆ, ਟਾਇਰ ਦੇਸੀ ਆ, ਉਹ ਵੀ ਦੱਸ ਦਾਂਗੇ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ ਜੀ, ਠੀਕ
ਹਰ ਇੱਕ ਚੀਜ਼ ਜਾਣੀ ਕਿ ਮਤਲਬ ਕਿਸੇ ਸੱਜਣ ਨੂੰ ਉਰੇ ਆਉਣ ਤੋਂ ਪਹਿਲਾਂ ਆਪਾਂ ਸਪਸ਼ਟ ਦੱਸ ਦਈਏ ਵੀ ਉਰੇ ਆ ਕੇ ਇਹ ਕਹੇ ਵੀ 19 ਦੱਸਿਆ ਤੀ ਬਾਈ 21 ਨਿਕਲਿਆ, ਠੀਕ ਹੈ ਨਾ?
ਠੀਕ ਹੈ ਜੀ, ਠੀਕ ਹੈ ਜੀ। ਹਾਂਜੀ, ਠੀਕ ਹੈ ਜੀ,
ਤੇ ਜਾਇਜ਼ ਤੁਸੀਂ ਲਾਉਣੇ ਆ ਰੇਟ। ਆਪਾਂ ਡਿਟੇਲ ਇਸ ਤੋਂ ਸ਼ੁਰੂਆਤ ਕਰਦੇ ਹਾਂ। ਹੈਗਾ ਵੀਰੇ ਸੋਨਾਲੀਕਾ DI 60 ਮਾਡਲ 2006 ਦੱਸਿਆ।
ਠੀਕ ਹੈ। 6 ਮਾਡਲ ਇਹ ਹੈਗਾ ਆਪਣਾ ਪੰਜਾਬ ਦਾ ਹੀ।
ਓਕੇ, ਇਹਦਾ ਨੰਬਰ ਕਿੱਥੋਂ ਦਾ? ਪੰਜਾਬ ਦਾ ਨੰਬਰ ਹੈ।
ਹਾਂਜੀ,
ਤੇ ਬਾਈ ਹੋਰ ਗੱਲ, ਕੰਡੀਸ਼ਨ ਦਾ ਸਾਰਾ ਓਰੀਜਨਲ ਇਹ?
ਕੰਡੀਸ਼ਨ ਦਾ ਮਾੜਾ ਮੋਟਾ ਪੇਂਟ ਹੋਇਆ ਹੋਊਗਾ ਜੀ, ਮਾੜਾ ਮੋਟਾ ਬਾਡੀ ਬੂਡੀ ਲਾਈਨ ਤੇ ਕੋਈ ਵੱਜੀ ਹੋਇਆ ਹੀ ਨਹੀਂ ਕਹਿ ਸਕਦੇ ਰੀਜਨ ਵਾਲਾ ਵੀ।
ਅੱਛਾ, ਮਾੜਾ ਮੋਟਾ ਹੈਗਾ। ਓਕੇ, ਠੀਕ ਆ।
ਹੁਣ ਟਰੈਕਟਰ ਇੰਜਨ ਗੇਅਰ ਦੀ ਗਾਰੰਟੀ ਆ, 100 ਰੁਪਏ ਤੇ ਅਗਲਾ ਹਲ ਪਾ ਕੇ ਬਾਹ ਕੇ ਲੈ ਜੇ ਤਸੱਲੀ।
ਅੱਛਾ, ਓਕੇ।
ਹਾਂ
ਧਰਮੇ ਲੈ ਦਿਖਾ ਕੰਡੀਸ਼ਨ। ਵੈਸੇ ਜੱਜ ਨਹੀਂ ਹੁੰਦਾ, ਮੈਨੂੰ ਇਹ ਸੀ ਮੈਂ ਕਿਹਾ ਵੀ ਸਾਰੇ ਓਰੀਜਨਲ ਹੋ ਵੀ ਸਕਦਾ, 100% ਓਰੀਜਨਲ ਹੋਊਗਾ ਹਨਾ।
ਹਾਂਜੀ ਹਾਂ ਹਾਂਜੀ
ਤੇ ਜਿਹੜੀ ਚੀਜ਼ ਬਾਕੀ ਝਲਕਦੀ ਹੋਈ ਉਹ ਲੱਗ ਵੀ ਜਾਊ ਪਤਾ।
ਹਾਂਜੀ ਹਾਂਜੀ।
ਤੇ ਇਹ ਬਾਡੀ ਖੋਲਿਓ ਵੀਰੇ ਦੀ, ਆਪਾਂ ਵਿੱਚੋਂ ਵੀ ਚੈੱਕ ਕਰ ਲਈਏ ਨਾ ਵੀ ਬਾਹਰੋਂ ਟਰੈਕਟਰ ਚੰਗਾ ਕਿ ਅੰਦਰੋਂ ਵੀ ਕੀ ਕਹਿੰਦਾ।
ਨਹੀਂ, ਟਰੈਕਟਰ ਓਕੇ ਜੀ ਸਾਰਾ, ਗਾਰੰਟੀ ਆ ਗਈ ਟਰੈਕਟਰ ਦੀ, ਬਾਹ ਕੇ ਲੈ ਜੀ।
ਟਰੈਕਟਰ ਵਾਕਈ ਚੰਗਾ ਸੱਜਣਾ ਤੇਰਾ।
ਹਾਂਜੀ,
ਮਾਡਲ ਸੇ ਦੱਸਿਆ ਬਾਈ ਤੁਸੀਂ ਨੇ ਹਨਾ, ਤੇ ਨੰਬਰ ਪੰਜਾਬ ਦਾ।
ਸੇਮ ਮਾਡਲ ਆ ਜੀ, ਪੰਜਾਬ ਦਾ ਜੀ।
ਤੇ ਜੇ ਗੱਲ ਕਰੀਏ ਮੂਹਰਲੇ ਟਾਇਰਾਂ ਦੀ,
ਮੂਹਰਲੇ ਟਾਇਰ MRF ਦੇ ਨੇ ਜੀ।
MRF ਦੇ ਨੇ, ਕਿੰਨੇ ਪੈਸੇ ਹੋਣੇ ਆ ਬਾਈ ਇਹ?
ਇਹ ਲਾ ਲਓ 65 70 70 ਪੈਸੇ ਲਾ ਲਓ, 65 ਪੈਸੇ ਗੁੱਡੀਅਰ ਦੀ।
ਹਾਂ, ਤੇ ਮਗਰਲੇ ਪਾਸੇ ਜੋੜੀ ਹੈਗੀ ਗੁੱਡੀਅਰ ਦੀ। ਧਰਮੇ ਰਿਮਾਂ ਦਾ ਵੀ ਚੈੱਕ ਕਰਵਾ ਦੀ, ਮਗਰਾਡਾਂ ਦੇ ਵਿੱਚੋਂ ਵੀ ਚੈੱਕ ਕਰਵਾ ਦੇ। ਇਹ ਕਿੰਨੇ ਪੈਸੇ ਹੋਣੇ ਵੀਰੇ?
ਇਹ ਲਾ ਲਓ 80 ਕੁ ਪੈਸਿਆਂ ਦੇ ਲਵੇ ਆ ਜੀ।
ਹਾਂ, 80 ਕੁ ਪੈਸੇ ਟਾਇਰ ਇਹ ਹੈਗੇ ਆ।
ਹਾਂਜੀ ਹਾਂਜੀ
ਤੇ ਬਾਕੀ ਪਿੱਛੋਂ ਆ ਸਾਰਾ ਟਿਊਬਾਂ ਦਾ ਚੈੱਕ ਕਰਵਾ ਦੇ, ਲਿੰਕਾਂ ਦਾ ਚੈੱਕ ਕਰਵਾ ਦੇ, ਕੋਈ ਟੁੱਟ ਭੰਨ ਨਹੀਂ ਹੈਗੀ, ਟਰੈਕਟਰ ਘੈਂਟ ਆ ਵੀਰੇ ਤੇਰਾ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਇਹ ਆਪਣਾ ਸਿੰਗਲ ਡਿਸਟ੍ਰੀਬਿਊਟਰ ਚ ਆ ਜਾਂਦਾ ਜੀ।
ਹਾਂਜੀ ਹਾਂਜੀ
ਓਕੇ, ਤੇ ਰਮੇ ਇਧਰਲਾ ਵੀ ਕਰਵਾ ਦੇ ਰਮੇ ਚੈੱਕ, ਤੇ ਮਗਰਾੜ ਚੈੱਕ ਕਰਵਾ ਦੇ ਵੀਰੇ। ਇਹਨੂੰ ਸਟਾਰਟ ਕਰਕੇ ਦਿਖਾਇਓ ਬੱਬੂ। ਲੈ ਮਿੱਤਰੋ, ਆਪੇ ਦੀ ਬੜਕ ਦੇਖ ਲਈ, ਡਬਲ ਪੰਪ ਚ ਆ ਜਾਂਦਾ ਬਈ ਹੈ ਇਹ।
ਹਾਂਜੀ ਹਾਂ, ਡਬਲ ਪੰਪ
ਹਾਂ, ਲੈ ਦੇ ਕਰ ਦਿਓ ਬੰਦ। ਟਰੈਕਟਰ ਵਾਕਈ ਜਿਵੇਂ ਕਹਦੀ 100% ਰੁਪਈਏ ਚ ਰੁਪਈਆ ਪਿਆ।
ਟਰੈਕਟਰ ਗਾਰੰਟੀ ਹੈ ਜੀ। ਹਾਂਜੀ ਹਾਂਜੀ।
ਬਈ ਇਹਦੀ ਡਿਮਾਂਡ ਕੀ ਹੈ, ਕਿੰਨੇ ਦਾ ਦੇਣਾ?
ਮੁੱਲ ਤਾਂ ਜੀ ਜੇ ਕਰਾਉਣਾ ਆਪਾਂ ਉਹ ਨਹੀਂ ਕਹਿੰਦੇ ਦੇਣ ਲੈਣ, 95,000 ਦਾ ਟਰੈਕਟਰ ਦੇ ਦੇ 2 ਲੱਖ ਜੀ ਮੁੱਲ।
2,95,000 ਦਾ।
ਹਾਂ, ਮਾੜਾ ਮੋਟਾ ਕਰਦੇ ਜੀ।
ਓਕੇ, ਥੋੜਾ ਮੋਟਾ ਮਾਨਤਾਨ ਹੋਊ ਚੋਂ। ਓਕੇ, ਲੈ ਮੂਰੇ ਸੱਜਣੋ ਬੰਪਰ ਵੀ ਜਿਹੜਾ ਟੈਂਕੀ ਵਾਲਾ ਲੱਗਿਆ ਹੋਇਆ ਨਾ ਬਈ।
ਹਾਂਜੀ ਹਾਂਜੀ।
ਸੇਮ ਮਾਡਲ ਹੈ, ਨੰਬਰ ਪੰਜਾਬ ਦਾ।
ਭਈ ਇਹ ਸ਼ਾਇਦ ਪਹਿਲੇ ਦੂਜੇ ਹੋਈ।
ਪਾਰਟੀ ਕਿੰਨੀ ਦੇ ਨਾਮ ਹੈ ਇਹ? ਪਹਿਲੇ ਦੂਜੀ ਹੋਊਗਾ।
ਹਾਂ, ਚਿੱਪ ਵਾਲੀ ਕਾਪੀ ਹੈਗੀ।
ਓਕੇ, ਚਿੱਪ ਵਾਲੀ ਕਾਪੀ ਹੈ, ਠੀਕ ਹੈ।
ਹਾਂ,
ਫਿਰ ਤਾਂ ਸਰਕਾਰੀ ਪਲੇਟਾਂ ਵੀ ਤੇ ਹੋਣਗੀਆਂ ਹਨਾ।
ਨਹੀਂ ਸਰਕਾਰੀ ਕਹਿ ਨਹੀਂ ਸਕਦੇ ਕੁਛ ਆਪਾਂ।
ਅੱਛਾ, ਓਕੇ, ਚਲੋ ਕੋਈ ਗੱਲ ਨਹੀਂ।
ਹਾਂਜੀ ਹਾਂਜੀ।
ਤੇ ਬਈ ਜਿਹੜਾ ਇਹ ਖੜਾ ਸਵਰਾਜ 855 16 ਮਾਡਲ, ਕੰਡੀਸ਼ਨ ਦਾ ਕਿਵੇਂ ਇਹ?
ਇਹ 16 ਮਾਡਲ ਆ ਜੀ। ਹਾਂਜੀ, ਟਰੈਕਟਰ ਰੀਜਨਲ ਆ ਜੀ ਸਾਰਾ।
ਸਾਰਾ ਓਰੀਜਨਲ ਹੈ, ਬੰਪਰ ਤੋਂ ਲੈ ਕੇ ਲਿੰਕਾਂ ਤੱਕ।
ਹਾਂਜੀ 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 ਹਾਂਜੀ। ਕੋਈ ਮਾੜਾ ਮੋਟਾ ਦੇਖੋ ਥੱਲੇ ਥੁੱਲੇ ਤਾਂ ਵੱਜਿਆ ਨਹੀਂ ਹੈਗਾ, ਕੋਈ ਮਾੜੀ ਮੋਟੀ ਕਹਿ ਨਹੀਂ ਸਕਦੇ ਵੀ ਕਲਮ ਲੱਗੀ ਹੋਵੇ ਕਿਤੇ।
ਹਾਂ, ਓਕੇ, ਇਹਨੂੰ ਓਰੀਜਨਲ ਮੰਨ ਕੇ ਹੀ ਚੱਲੀਏ, ਕਿਉਂਕਿ ਵੱਡੀ ਗੱਲ ਇਹ ਹੁੰਦੀ ਆ ਬਈ ਜੇ ਕੋਈ ਸੱਜਣ ਇੱਥੋਂ ਕਰਵਾ ਸਕਦਾ ਤਾਂ ਉਹ ਫਿਰ ਪੈਰਦਾਨਾਂ ਤੋਂ ਵੀ ਕਰਵਾ ਦਿੰਦਾ ਹੁੰਦਾ।
ਹਾਂ ਹਾਂਜੀ ਹਾਂਜੀ, ਸਾਰਾ ਰੀਜਨਲ ਆ ਜੀ। ਹਾਂਜੀ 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 ਹਾਂਜੀ, ਸਾਰਾ ਰੀਜਨਲ ਆ ਜੀ।
ਧਰਮੇ ਸਾਰਾ ਓਰੀਜਨਲ ਹੈ।
ਹਾਂ
ਦੇਖ ਆਹ ਬੱਚੇ ਖਾ ਚੜ ਜਾਂਦੇ, ਉਰੇ ਆਪਾਂ ਪੈਰ ਰੱਖ ਲੈਂਦੇ ਆ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂਜੀ
ਪੈਰਦਾਨਾਂ ਦਾ ਪੂਰਾ ਸਾਫ਼ ਟਰੈਕਟਰ ਪਿਆ। ਤੇ ਆਹ ਬਲਾਕ ਦਾ ਸਾਰਾ ਚੈੱਕ ਕਰਵਾ ਦੇ ਹਨਾ।
ਹਾਂਜੀ
ਤੇ ਹੋਰ ਵੱਡੀ ਗੱਲ, ਇਹਨੂੰ ਵਿੱਚੋਂ ਖੋਲਿਓ, ਆਪਾਂ ਵਿੱਚੋਂ ਵੀ ਕਰ ਲਈਏ ਚੈੱਕ। ਟਰੈਕਟਰ ਦੀ ਚੰਗੀ ਕੰਡੀਸ਼ਨ ਆ ਬਈ। ਧਰਮੇ ਸਟਿੱਕਰ ਸੁਕਰ ਸਾਰੇ ਉਦਾਂ ਹੀ ਖੜੇ ਆ। ਤੇ ਬਾਕੀ ਆਹ ਕੰਡੀਸ਼ਨ ਦੱਸਣ ਦੀ, ਟਾਇਰ ਟੂਰ ਸਾਰੀ ਸਹੀ ਨੇ ਬਈ।
ਹਾਂਜੀ ਹਾਂਜੀ।
16 ਮਾਡਲ ਆ ਵੀਰੇ ਹਨਾ।
16 ਮਾਡਲ ਹੈ ਜੀ।
ਕੰਡੀਸ਼ਨ ਦਾ ਇਹ ਲਗਭਗ ਓਰੀਜਨਲ ਵਾਂਗੂ ਹੀ ਆ। ਮੂਹਰਲੇ ਟਾਇਰ ਹੈਗੇ ਨੇ MRF ਦੇ, ਕਿੰਨੇ ਪੈਸੇ ਹੋਣੇ ਬਾਈ?
ਇਹ 70 ਕੁ ਪੈਸੇ ਹੈਗੇ।
70 ਕੁ ਪੈਸੇ ਟਾਇਰ।
ਹਾਂਜੀ, ਜਮਾ ਨਵੀਂ ਹੈ MRF।
ਮਗਰਲੇ ਤਾਂ ਜੋੜੀ ਜਮਾਂ ਹੀ ਨਵੀਂ ਆ, MRF ਦੀ ਜੋੜੀ ਆ ਧਰਮੇ ਜਮਾਂ ਨਵੀਂ ਆ।
ਹਾਂਜੀ ਹਾਂਜੀ ਹੂੰ
ਰਿਮਾਂ ਦਾ ਚੈੱਕ ਕਰਵਾ ਦੇ ਤੇ ਆਹ ਦੇ ਮਗਰਾਡਾਂ ਦਾ ਚੈੱਕ ਕਰਵਾ ਦੇ, ਪਿੱਛੋਂ ਵੀ ਕੰਡੀਸ਼ਨ ਦਿਖਾ ਦੇ, ਟਿਊਬਾਂ ਟਾਪਾਂ ਦਾ ਸਾਰਾ ਚੈੱਕ, ਲਿੰਕਾਂ ਦਾ ਚੈੱਕ ਕਰਵਾ ਦੇ ਹਨਾ। ਤੇ ਡਬਲ ਡਿਸਟ੍ਰੀਬਿਊਟਰ ਆ, ਡਬਲ ਪੰਪ ਦੇ ਵਿੱਚ ਹਨਾ ਬਈ।
ਹਾਂਜੀ, ਡਬਲ ਡੈਸ਼। ਹਾਂਜੀ ਹਾਂਜੀ
ਛਤਰੀ ਧਰਮੇ ਦਿਖਾ ਦੇ। ਤੇ ਬਈ ਇਹਦੀ ਮਾਰੇ ਸੈਲਫ ਥੋੜੀ ਜੀ ਧਰਮੇ, ਇਧਰੋਂ ਵੀ ਪੈਰਦਾਨਾਂ ਦਾ ਕਰਵਾ ਚੈੱਕ। ਜੇ ਟਰੈਕਟਰ ਪੂਰਾ ਗਾਰੰਟੀ ਵਾਲਾ ਲੱਗਦਾ ਬਈ ਤੇਰਾ।
ਹਾਂਜੀ ਹਾਂਜੀ।
ਕਰਿਓ ਸਟਾਰਟ ਇਹਨੂੰ, ਆਪਾਂ ਇਹਦੀ ਵੀ ਦੇਖ ਲਈਏ ਵੜਕ ਕੀ ਕਹਿੰਦਾ।
ਹਾਂ ਹਾਂ, ਕਰ ਦੇ ਬੰਦ। ਗੱਲ ਆ ਵੀ ਟਰੈਕਟਰ ਤੇਰੇ ਜਿਵੇਂ ਕਹਿੰਦੇ ਸਾਰੇ ਇੱਕ ਦੂਜੇ ਤੋਂ ਚੜ੍ਹਦੇ ਤੋਂ ਚੜ੍ਹਦੇ ਨੇ।
ਹਾਂਜੀ ਹਾਂਜੀ।
ਇਹਦਾ ਨੰਬਰ ਕਿੱਥੋਂ ਦਾ ਵੀਰੇ?
ਇਹ ਨੰਬਰ ਹਰਿਆਣੇ ਦਾ ਜੀ।
ਅੱਛਾ, HR number ਹੈ ਇਹ।
ਹਾਂ, ਜੇ ਨਾਮ ਕਰਾ ਕੇ ਨੰਬਰ ਲਵਾ ਕੇ ਦੇ ਦਾਂਗੇ ਆਪਾਂ।
ਅੱਛਾ, ਜੇ ਕੋਈ ਸੱਜਣ ਚਾਹੇ, ਜੇ ਕੋਈ ਕਹੇ ਵੀ ਮੈਂ ਆਪ ਹੀ ਵੀਰੇ ਨੰਬਰ ਲਵਾ ਲੂ ਤਾਂ ਆਪਾਂ NOC ਦੇ ਦਾਂਗੇ।
ਹਾਂਜੀ ਹਾਂਜੀ। ਹਾਂ, NOC ਦੇ ਦਾਂਗੇ ਕਢਾ ਕੇ।
NOC ਮਿਲ ਜੂ। ਇਹ ਕੀ ਡਿਮਾਂਡ ਆ ਬਾਈ ਇਹਦੀ?
ਹਾਂਜੀ। ਇਹਦੀ ਡਿਮਾਂਡ ਆਪਾਂ 5.25 ਲੱਖ ਰੁਪਏ ਰੱਖਿਆ ਜੀ।
5.25 ਲੱਖ,
ਨੌ, ਹਾਂ, ਨੌ ਕਰਵਾ ਕੇ ਨੰਬਰ ਲਵਾ ਕੇ ਦੇ ਦਾਂਗੇ।
5.25 ਦੇ ਵਿੱਚ।
ਹਾਂਜੀ ਹਾਂਜੀ।
ਓਕੇ। ਤੇ ਲੈ ਮਿੱਤਰੋ, ਜੇ ਕੋਈ ਬਿਨਾਂ ਨੰਬਰ ਤੋਂ ਉਦਾਂ ਮੰਗੇ ਤਾਂ ਫਿਰ ਹੋਰ ਵੀ ਮਾਨਤਾਨ।
ਫਿਰ 5 ਲੱਖ ਦਾ ਦੇ ਦਾਂਗੇ।
5 ਦਾ।
ਹਾਂ
ਲੈ ਮਿੱਤਰੋ, ਫਿਰ ਪੂਰੇ 5 ਲੱਖ ਦਾ ਬਣ ਜੂ 16 ਮਾਡਲ।
ਹਾਂ।
ਤੇ ਬਈ ਜਿਹੜਾ ਆਹ ਖੜਾ, ਮੈਨੂੰ ਆਹ ਦੱਸੋ ਹੁਣ ਇਹਦੇ ਬਾਰੇ ਯਾਰ।
ਇਹ 99 ਮਾਡਲ ਆ ਜੀ।
99 ਮਾਡਲ ਹੈ।
ਹਾਂਜੀ ਹਾਂਜੀ।
ਇਹ ਤਾਂ ਵੀ ਤਿਆਰ ਹੋਇਆ ਹੋਇਆ ਨਾ?
ਮਾੜਾ ਮੋਟਾ ਹੋਇਆ ਬਈ ਤਿਆਰ, ਆਪਾਂ ਐਵੇਂ ਕਹਿ ਕੇ ਨਹੀਂ ਦਿੰਦੇ, ਮਾੜੀ ਮੋਟੀ ਹੋਈ ਹੋਊਗੀ।
ਅੱਛਾ, ਹੈਗਾ ਉਹ ਸਾਰਾ ਸਫਾਈ ਚ ਹੈ।
ਹਾਂ, ਉਹ ਰੀਜਨ ਵਾਲੀ ਆ ਟਰੈਕਟਰ ਸਾਰਾ। ਹਾਂਜੀ ਹਾਂਜੀ ਹਾਂਜੀ।
ਜੇ ਤਿਆਰ ਹੋਇਆ ਵੀ ਤਾਂ ਸ਼ੌਂਕ ਨਾਲ ਹੋਇਆ ਹੋਇਆ, 2K paint ਹੋਇਆ ਹੋਇਆ, ਵਧੀਆ ਗੱਡੀਆਂ ਵਾਲਾ ਹੋਇਆ ਹੋਇਆ।
2K paint ਹੋਇਆ ਹੋਊਗਾ ਜੀ। ਹਾਂ ਹਾਂ ਹਾਂ। ਹਾਂਜੀ ਹਾਂਜੀ।
ਲਿਸ਼ਕੋਰ ਦੱਸ ਦਿੰਦੀ ਆ, ਸਫਾਈ ਦੱਸ ਦਿੰਦੀ ਆ ਬਾਈ।
ਹਾਂਜੀ ਹਾਂਜੀ।
ਹੋਇਆ ਵੀ ਜਿਵੇਂ ਕਹਦੀ ਘੈਂਟ ਕਾਰੀਗਰ ਦਾ, ਮਾੜੇ ਬੰਦੇ ਦਾ ਤਿਆਰ ਵੀ ਨਹੀਂ ਹੋਇਆ ਹੋਣਾ ਇਹ।
ਹਾਂਜੀ ਹਾਂਜੀ। ਹਾਂਜੀ ਹਾਂਜੀ, ਚੰਗੇ ਬੰਦੇ ਤੋਂ ਕਰਾਇਆ।
ਹਾਂ, ਮਾਡਲ 99 ਬਾਈ।
99।
ਓਕੇ, ਧਰਮੇ ਕਰਵਾ ਦੇ ਕਰਾ ਸਾਰਾ ਚੈੱਕ। ਲੀਕ ਲੂਕਿੰਗ ਦੀ ਪ੍ਰੋਬਲਮ ਤਾਂ ਨਹੀਂ ਬਾਈ ਹੋਣੀ ਕੋਈ?
ਨਹੀਂ ਨਹੀਂ, ਕਿਤੋਂ ਵੀ ਨਹੀਂ ਹੈਗੀ, ਪੂਰਾ ਵੀ ਨਹੀਂ।
ਅੱਛਾ, ਮੂਰਲਾ ਜੋੜਾ ਹੈਗਾ ਜਮੀ ਨਵਾਂ BKT ਦਾ, ਤੇ ਮਗਰਲੇ ਪਾਸੇ ਹੈਗੇ ਨੇ ਪੋਲੋ ਦੇ ਟਾਇਰ, ਇਹ ਵੀ ਨਵਿਆਂ ਵਰਗੀ ਨੇ ਹਨਾ, ਹੈਗੇ ਨੇ ਲਗਭਗ 85 ਪੈਸੇ ਟਾਇਰ।
ਹਾਂਜੀ ਹਾਂਜੀ ਹਾਂਜੀ। BKT ਦਾ ਜੀ। ਪੋਲੋ ਦੇ। ਹਾਂਜੀ ਹਾਂਜੀ। ਹਾਂ, 85 90 ਪੈਸੇ ਵਾਂਗੂ ਪੈਣੇ ਆ।
ਹਾਂ, ਸਮਾਣੇ ਦਾ ਨੰਬਰ ਹੈ PB 42 ਹਨਾ।
ਹੂੰ। ਹਾਂਜੀ ਹਾਂਜੀ।
ਹਾਂ, ਇੱਥੇ ਤਾਂ ਹੋਇਆ ਹੋਇਆ ਪੇਂਟ ਹੈ ਨਾ।
ਹਾਂ, ਮਾੜਾ ਮੋਟਾ ਹੋਇਆ ਹੋਊਗਾ ਜੀ ਇਹ ਤਾਂ।
ਹਾਂ, ਤੇ ਜਿਵੇਂ ਕਹਿੰਦੀ ਮਗਰਾਡਾਂ ਤੇ ਟੇਪ ਹੋਈ ਹੈ ਮਿੱਤਰੋ, ਟਿਊਬਾਂ ਟਾਬਾ ਦਾ ਧਰਮੇ ਸਾਰਾ ਚੈੱਕ ਕਰਵਾ ਦੇ, ਲਿੰਕਾਂ ਦਾ ਕਰਵਾ ਦੇ। ਤੇ ਇਧਰਲੇ ਪਾਸੇ ਵੀ ਆ ਜਾ, ਇਧਰਲਾ ਵੀ ਰਿਮ ਚੈੱਕ ਕਰਵਾ ਦੇ, ਅੰਦਰੋਂ ਮਗਰਾੜ ਚੈੱਕ ਕਰਵਾ ਦੇ। ਤੇ ਇਹ ਵੀ ਵਿੱਚੋਂ ਬਈ ਖੋਲੇ ਇਹਨੂੰ, ਆਪਾਂ ਇਹ ਵੀ ਕਰ ਲਈਏ ਚੈੱਕ। ਹਾਂ, ਉਦਾਂ ਟਰੈਕਟਰ ਸੁੱਕਾ ਪਿਆ ਜਮਾ। ਕਰ ਦਿਓ ਬੰਦ। ਇਹਦੀ ਮਰਵਾਇਓ ਸੈਲਫ ਥੋੜੀ ਜਿਹੀ, ਆਪਾਂ ਇਹਦਾ ਵੀ ਚੈੱਕ ਕਰ ਲਈਏ ਵੀ ਕੀ ਕਹਿੰਦੇ। ਹਾਂ, ਕਰ ਦਿਓ ਬੰਦ, ਇਹ ਵੀ ਕਰ ਦਿਓ। ਧਰਮੇ ਛਤਰੀ ਵੀ ਜਮਾ ਨਵੀਂ ਆ ਹਨਾ। ਤੇ ਦੇਖ, ਇਹ ਮਾਡਲ ਦੱਸਿਆ ਤੀ 99 ਵੀਰੇ, ਇਹਦਾ ਨੰਬਰ ਕਿੱਥੋਂ ਦਾ?
99 ਜੀ। ਇਹ ਪੰਜਾਬ ਦਾ।
ਇਹ ਕਿੰਨੇ ਦਾ ਦਵਾਂਗੇ ਆਪਾਂ?
ਇਹ ਦੇ ਦਾਂਗੇ 2.25 ਲੱਖ ਦਾ ਜੀ।
2.25 ਲੱਖ ਦਾ, 99 ਮਾਡਲ।
ਹਾਂਜੀ ਹਾਂਜੀ ਹਾਂਜੀ।
ਓਕੇ, ਇਹ ਚੋਂ ਕਿੰਨਾ ਕੁ ਮਾਣ ਤਾਣ ਕਰੇਗਾ ਤੂੰ?
ਮਾੜਾ ਮੋਟਾ ਕਰਦਾ ਆ, ਦੇਖ ਕੇ ਆਇਆ ਨੂੰ।
ਮਾੜਾ ਮੋਟਾ।
ਹਾਂਜੀ।
ਠੀਕ ਹੈ। ਲੈ ਮਿੱਤਰੋ, ਤੁਹਾਡਾ ਜਿਹੜਾ ਵੀ ਸੱਜਣ ਲੈਣਾ ਹੋਊ ਨਾ ਬਈ, ਟਰੈਕਟਰ ਦੇ ਕੇ ਤੋਰਨਾ,
ਹਾਂ, ਜਮਾ ਗਰੰਟੀ ਹੈ ਜੀ, ਬਾਹ ਕੇ ਤਸੱਲੀ ਨਾਲ ਲੈ ਕੇ ਜਾਵੇ ਬੰਦਾ।
5-10 ਹਜ਼ਾਰ ਪਿੱਛੇ ਅੜ ਨਾ ਜਾਇਓ, ਠੀਕ ਆ।
ਨਹੀਂ ਨਹੀਂ, ਮੋੜਦੇ ਨਹੀਂ ਹੈਗੇ।
ਹਾਂ, ਤੇ ਜਿਹੜਾ ਬਈ ਆਹ ਖੜਾ, ਮੈਨੂੰ ਇਹਦੇ ਬਾਰੇ ਵੀ ਦੱਸ ਦੇ ਕਰਾ ਹੁਣ।
ਹਾਂਜੀ। ਇਹ 96 ਮਾਡਲ ਹੈ ਜੀ।
ਇਹ ਹੈਗਾ 96 ਮਾਡਲ।
ਹਾਂਜੀ।
ਟਾਇਰਾਂ ਦੀ ਕੰਡੀਸ਼ਨ ਜੇ ਗੱਲ ਕਰੀਏ, ਇਹਦੇ ਵੀ ਲਗਭਗ ਚਾਰੇ ਟਾਇਰ ਹੋਣਗੇ ਬਈ 85 ਤੋਂ 90 ਪੈਸੇ ਹਨਾ, ਨਵੇਂ ਵਰਗੇ ਟਾਇਰ ਨੇ।
ਹਾਂ ਹਾਂ, ਹੈਗੇ ਜੀ, ਹੈਗੇ ਜੀ। ਹਾਂਜੀ ਹਾਂਜੀ।
ਤੇ ਇਹ ਕੰਡੀਸ਼ਨ ਦਾ ਕਿਵੇਂ ਆ ਬਈ?
ਇਹ ਵੀ ਸਾਫ਼ ਹੈ ਜੀ ਟਰੈਕਟਰ।
ਓਕੇ, ਤੇ ਇਹ ਵੀ ਕਰਿਓ ਥੋੜਾ ਸਟਾਰਟ।
ਹਾਂਜੀ।
ਇਹਦਾ ਨੰਬਰ ਕਿੱਥੋਂ ਦਾ? ਅੱਛਾ, ਪੰਜਾਬ ਦਾ ਨੰਬਰ ਆ।
ਪੰਜਾਬ ਦਾ ਹੀ ਹੈ ਵੀ। ਹਾਂਜੀ ਹਾਂਜੀ।
ਇਹਨੂੰ ਪਹਿਲਾਂ ਸਟਾਰਟਿੰਗ ਦੇਖ ਲਈਏ, ਫਿਰ ਆਪਾਂ ਗੱਲ ਕਰਾਂਗੇ ਰੇਟ ਦੀ।
ਹਾਂਜੀ।
PB 42 ਸਮਾਣੇ ਦਾ ਨੰਬਰ ਹੈ ਇਹਦਾ ਹਨਾ।
ਸਮਾਨ।
ਹਾਂ, ਬਸ ਕਰ ਦੇ ਬੰਦ। ਧਰਮੇ ਪਹਿਲਾਂ ਪਿੱਛੋਂ ਵੀ ਦਿਖਾ ਦਈਏ ਆਪਾਂ ਹਨਾ, ਰਿਮ ਰੁਮ ਚੈੱਕ ਕਰਵਾ ਦੇ। ਕਰ ਦੇ ਬੱਬੂ, ਬੰਦ ਕਰ ਦੇ ਵੀਰੇ, ਮਗਰਾਡਾਂ ਦੇ ਵੀ ਚੈੱਕ ਕਰਵਾ ਦੀ। ਤੇ ਲਾਈਟਾਂ ਲੂਟਾਂ ਵਾਲੀਆਂ ਜਿਵੇਂ ਕਿ ਜਾਲੀਆਂ ਜੂਲੀਆਂ, ਸੇਫਟੀ ਗਾਰਡ ਵਧੀਆ, ਟਿਊਬਾਂ ਦਾ ਚੈੱਕ ਕਰਵਾ ਦੇ। ਇਹ ਬੱਬੂ ਕਿੰਨੇ ਦਾ ਬਣੂ ਟਰੈਕਟਰ ਬਾਈ? ਛਤਰੀ ਦਿਖਾ ਦੀ ਧਰਮੇ ਦੇ।
ਇਹ ਟਰੈਕਟਰ ਦੇ ਦਾਂਗੇ ਜੀ ਆਪਾਂ 1,80,000 ਦਾ।
1,80,000 ਦਾ।
ਹਾਂਜੀ ਹਾਂਜੀ,
ਓਕੇ, ਮੌਕੇ ਤੇ ਮਾਨਤਾਨ ਕਰੇਗਾ ਇਹਦੇ ਵਿੱਚੋਂ?
ਮਾੜਾ ਮੋਟਾ ਕਰ ਦਾਂਗੇ।
ਠੀਕ ਆ।
ਹਾਂਜੀ
ਤੇ ਹੁਣ ਆਹ ਮਸ਼ੀਨ ਵੀ ਆਪਾਂ ਸੇਲ ਕਰ ਰੱਖੀ ਹੈ, ਵਿਸ਼ਵਕਰਮਾ 741, ਇਹ ਦਿੜਬੇ ਵਾਲਿਆਂ ਦੀ ਆ ਬਾਈ।
ਹਾਂਜੀ, ਡੇਢ ਭੈਣਾਂ ਦੀ।
ਇਹ ਕਿੰਨਾ ਮਾਡਲ ਹੈ?
ਇਹ 16 ਮਾਡਲ, ਇਹ ਨਵੀਂ ਲਈ ਸੀ ਆਪਾਂ।
ਅੱਛਾ, ਇਹ ਤੁਸੀਂ ਨਵੀਂ ਲਈ ਸੀ।
ਹਾਂ,
ਓਕੇ, ਇਹ ਕਿੰਨੇ ਇੰਚ ਦੇ ਵਿੱਚ ਆ ਬਾਈ?
ਇਹ ਇੰਨਾ ਨਹੀਂ ਧਿਆਨ ਚ ਹੈਗਾ ਵੀ।
ਹੋਊ 56 ਹੋਊ। ਇਹਦੀ ਕੀ ਡਿਮਾਂਡ ਆ?
ਇਹਦਾ 1,35,000 ਰੁਪਏ ਦੀ ਦੇ ਦਾਂਗੇ।
16 ਮਾਡਲ ਹੈ, 1,35,000 ਦੀ ਦਵਾਂਗੇ।
ਹਾਂ
ਵਿਸ਼ਵਕਰਮਾ ਦਿੜਬੇ ਵਾਲਿਆਂ ਦੀ ਆ।
ਹਾਂ, ਨਾਲ ਦੇ ਨੇ ਟਾਇਰ ਹਲੇ ਪੂਰੀ ਓਕੇ ਆ ਜੀ।
ਟਾਇਰਾਂ ਟੂਰਾਂ ਦੀ ਕੰਡੀਸ਼ਨ ਦਿਖਾ ਦੀ ਧਰਮੇ। ਚੱਲ ਚਲਾ ਵੀ ਦੀ ਕਿਵੇਂ ਆ ਇਹ? ਪੂਰੀ ਵਧੀਆ।
ਹਾਂ ਹਾਂ, ਨਵੀਂ ਲਿਆਂਦੀ ਸੀ ਆਪਾਂ।
ਅੱਛਾ, ਨਵੀਂ ਲਿਆਂਦੀ ਸੀ।
ਹਾਂ, ਇਹਦਾ
ਓਕੇ, ਤੇ ਜਿਹੜੀ ਆ ਖੜੀ ਆ ਵੀ ਇੱਧਰ ਸਟੈਂਡਰਡ TSC 513,
ਹਾਂਜੀ ਹਾਂਜੀ ਹਾਂਜੀ
ਇਹ ਸਾਰੀ ਓਰੀਜਨਲ ਹੀ ਹੈ ਇਹ?
ਹਾਂਜੀ ਹਾਂਜੀ ਹਾਂਜੀ,
ਓਕੇ, ਮਾਡਲ ਕਿੰਨਾ ਵੀਰੇ ਇਹ?
ਇਹ 13 ਮਾਡਲ ਆ, ਇਹ 5154 ਆ ਗਈ ਇਹ ਸਟੈਂਡਰਡ।
13 ਮਾਡਲ ਆ ਦੇ। ਓਕੇ,
ਹਾਂਜੀ, ਚੇਂਜਰ ਵਾਲੀ
ਇਹਨੂੰ ਆਪਣਾ ਕਟਰ ਹੋਊ 14 ਫੁੱਟਾ ਫਿਰ, 13 ਫੁੱਟੇ ਕਟਰ ਦੇ ਵਿੱਚ ਆ।
13 ਫੁੱਟ। ਹਾਂਜੀ,
ਓਕੇ, ਧਰਮੇ ਰੀਰ ਰੂਲ ਸਾਰੀ ਦਿਖਾ ਦੇ, ਮੂਹਰੋਂ ਟਾਇਨਾਂ ਚੈੱਕ ਕਰਵਾ ਦੇ। ਇਹ ਤੋਂ ਤੁਸੀਂ ਆਪ ਇਹ ਹੈ ਵੀ ਚਲਾਉਣੇ ਹੋ ਕਿ ਬਈ ਉਦਾਂ ਹੀ ਇਹ ਲੈਤੀ ਸੀ ਤੁਹਾਡੇ ਕੋਲੇ?
ਨਹੀਂ ਆਪਾਂ ਇਹ ਹੋ ਗਏ 6 ਸਾਲ ਹੋ ਗਏ ਲਈ ਨੂੰ। ਹਾਂਜੀ
ਓਕੇ, ਬਲੇਡ ਬਲੂਡ ਸਾਰੇ ਨਵੇਂ ਲੱਗੇ ਹੋਏ ਆ ਨਾ।
ਹਾਂਜੀ ਹਾਂ, ਕੰਮ ਫੁੱਲ ਕਰਾ ਕੇ ਰੱਖਦੇ ਇਹਦਾ, ਬਸ ਹੁਣ ਕੀ ਲਾਉਣੇ ਨਹੀਂ ਹੈਗੇ ਵੀ ਤਾਂ ਵੇਚਣ ਦਾ ਇਰਾਦਾ ਸੀ ਹੁਣ।
ਧਰਮੇ ਫਿੰਗਰਾਂ ਦਾ ਤੇ ਸਾਰੇ ਚੈੱਕ ਕਰਵਾ ਦੇ, ਬਲੇਡ ਬਲੂਡ ਨਵੇਂ ਨੇ, ਟਾਇਨਾਂ ਰੀਲ ਸਾਰੀ ਚੈੱਕ ਕਰਵਾ ਦੇ। ਕੰਡੀਸ਼ਨ ਦੀ ਚੰਗੀ ਆ ਬਾਈ ਤੁਹਾਡੀ ਇਹ। ਤੇ 13 ਮਾਡਲ ਆ ਇਹ।
ਹਾਂ 13
ਤੇ ਪਿੱਛੋਂ ਸਟਾਪ ਬਾਕਰਾਂ ਦੀ ਆ ਐਲੀਵੇਟਰ ਦਾ ਮੈਂ ਦਿਖਾ ਦੇ।
ਸਾਰਾ ਸਾਰਾ ਓਕੇ ਹੈ ਜੀ, ਕੋਈ ਲਾਂਭੇ ਵਾਲੀ ਗੱਲ ਨਹੀਂ ਹੈਗੀ।
ਹਾਂ ਨਹੀਂ, ਜਿਵੇਂ 13 ਮਾਡਲ ਹੁੰਦੀ ਇਹਦੇ ਉੱਪਰ ਤਾਂ ਪੱਚ ਜੇ ਆਮੀ ਰੱਖ ਦਿੰਦੇ ਆ ਹਨਾ।
ਹਾਂ ਹਾਂ ਹਾਂ
ਪਿੱਛੋਂ ਸਟਾਪ ਬਾਕਰ ਦੀ ਚੈੱਕ ਕਰਾ ਦੇ, ਸਾਰੀ ਪੂਛ ਚੈੱਕ ਕਰਵਾ ਦੇ ਇਹਦੀ। ਗੁਟਕੇ ਕੱਢ ਕੇ ਵੀ ਸਾਰੇ ਨਵੇਂ ਲੱਗੇ ਹੋਏ ਆ ਨਾ।
ਹਾਂ ਜੀ ਹਾਂ, ਫੁੱਲ ਕੰਮ ਹੋਇਆ ਪਿਆ ਇਹਦਾ, ਜਾ ਕੇ ਜੇ ਗਰੀਸ ਮਾਰ ਕੇ ਚਲਾ ਦੇ ਵਾਲਾ, ਕੋਈ ਗਰੰਟੀ ਆ।
ਅੱਛਾ, ਧਰਮੇ ਹਿੱਸੇ ਉਸੇ ਦੀ ਸਾਰੀ ਚੈੱਕ ਕਰਾ ਦੇ।
ਹਾਂ
ਇਹ ਆਪਾਂ ਕਿੰਨੇ ਦੀ ਦਵਾਂਗੇ ਬਾਈ ਜੇ ਬਿਨਾਂ ਟਰੈਕਟਰ ਤੋਂ ਲੈਣੀ ਹੋਵੇ?
ਜੇ ਬੈਂ ਟਰੈਕਟਰ ਤੋਂ 5 ਲੱਖ ਰੇਟ ਰੱਖਿਆ ਇਹਦਾ।
5 ਲੱਖ ਰੁਪਈਆ ਮਾਨਤਾਨ ਹੋ ਜਾਊਗਾ।
ਹਾਂ ਤੇ ਹਾਂ ਕਰ ਦਾਂਗੇ।
ਓਕੇ, ਤੇ ਜੇ ਟਰੈਕਟਰ ਇਹਦੇ ਉੱਪਰ ਕਿੰਨਾ ਮਾਡਲ ਹੈ?
ਇਹ ਹੈਗਾ 4 ਮਾਡਲ ਆ, ਇਹ 5310 LT model.
4 ਮਾਡਲ ਹੈਗਾ ਇਹ 53 53 10 ਕਾਲੇ ਢਿੱਡ ਵਾਲਾ।
ਹਾਂ, ਓਰੀਜਨਲ ਹੀ ਹੈ ਜਿੰਨਾ ਵੀ ਹੈ, ਪਹਿਲੇ ਮਾਲਕ ਦੇ ਨਾਮ ਆ ਇਹ, ਉਸੇ ਕੋਲੋਂ ਹੀ ਆਇਆ।
ਅੱਛਾ ਠੀਕ ਆ।
ਹਾਂਜੀ,
ਤੇ ਇਹ ਫਿਰ ਇਹਦੇ ਸਮੇਤ ਇਹਦਾ ਟਰੈਕਟਰ ਦਾ ਨੰਬਰ ਕਿੱਥੋਂ ਦਾ?
ਇਹ ਹੈਗਾ ਮੇਰਾ ਰਾਏਕੋਟ ਦਾ ਜੀ।
ਪੰਜਾਬ ਦਾ ਨੰਬਰ ਆ।
ਹਾਂ, ਪੰਜਾਬ ਦਾ।
ਕਿਉਂ ਕਿੰਨਾ ਕੁ ਚੱਲਿਆ ਹੋਊ ਇਹ ਟਰੈਕਟਰ?
ਇਹ ਸ਼ਾਇਦ 4000 ਦੇ ਘੰਟੇ ਦੇ ਲਵੇ ਚੱਲਿਆ ਹੋਊਗਾ।
ਓਕੇ, ਟਰੈਕਟਰ ਸਮੇਤ ਆਪਾਂ ਕਿੰਨੇ ਦੀ ਦਵਾਂਗੇ ਇਹ?
ਹਾਂ, ਇਹ ਫਿਰ 10 ਲੱਖ ਰੁਪਏ ਰੱਖਿਆ ਰੇਟ।
10 ਲੱਖ ਰੁਪਈਆ ਡਿਮਾਂਡ ਹੈ, ਮਾਨਤਾਨ ਹੋ ਜੂ।
ਹਾਂ, ਇਹਦੇ ਰਿੰਬ ਅੱਡ ਨੇਗੇ ਕੰਬਾਈਨ ਦੇ, ਇਹ ਰਿੰਬ ਨਾਲ ਹੀ ਦੇ ਦੇਣਗੇ, ਟਾਇਰ ਟਾਇਰ ਲਾਹਾਂਗੇ ਜੇ ਕਿ ਅਗਲੇ ਨੇ ਇਕੱਲੇ ਨੇ ਉਹ ਕਰਨਾ ਹੋਇਆ ਵੀ ਮਸ਼ੀਨ ਦਾ ਸੌਦਾ, ਵੀ ਰਿੰਬ ਨਾਲ ਦੇ ਦਾਂਗੇ ਇਹ।
ਅੱਛਾ ਠੀਕ ਆ। ਓਕੇ,
ਹਾਂ, ਟਰੈਕਟਰ ਦੇ ਅੱਡ ਰਿੰਬ ਪਏ ਨੇਗੇ।
ਠੀਕ ਆ ਠੀਕ ਆ।
ਹਾਂ
ਤੇ ਜਿਹੜੀ ਆਹ ਟਰਾਲੀ ਖੜੀ ਆ ਵੀ
ਜੀ, ਇਹ ਹੈਗੇ 11 6.5 ਜੀ।
11 6.5 ਸਾਈਜ਼ ਆ, ਕਿੰਨੇ ਇੰਚੀ ਪੰਪ ਦੇ ਵਿੱਚ ਆ ਇਹ?
ਇਹ ਦੋ ਸਟੇ ਹੁੰਦਾ ਜਿਹੜਾ ਉਹੀ ਹੋ।
ਅੱਛਾ, 2 ਸਟੇ ਵਾਲਾ।
ਹਾਂ
ਓਕੇ, ਫਰਸ਼ ਸਾਫ ਪਿਆ ਹਨਾ।
ਹਾਂ, ਸਾਫ ਟਰਾਲੀ।
ਓਕੇ, ਤੇ ਇਹਨੂੰ ਹੋ ਗਈ 3 6 8 ਨਟੀ ਹੱਬ ਦੇ ਵਿੱਚ ਹੈ ਨਾ?
ਹਾਂਜੀ ਹਾਂਜੀ।
ਹਿੱਸਾ ਕਿਹੜਾ ਲੱਗਿਆ ਹੋਇਆ ਇਹਨੂੰ? ਚੌਰਸ।
ਚੌਰਸੀ ਜੀ।
ਓਕੇ।
ਊਂ 4 ਇੰਚੀ ਹਿੱਸਾ।
ਕਿੰਨੇ ਕਿੰਨੇ ਕੁ weight ਦੀ ਟਰਾਲੀ ਹੋਣੀ ਆ ਇਹ?
ਹੋਊ 18 ਕੁਇੰਟਲ ਦੇ ਲਵੇ, 17.5 18 ਦੇ ਇੱਥੇ ਹੋਊ ਗੜੀ ਆ।
ਓਕੇ। ਟਾਇਰ ਇਹਦੇ ਕਿਵੇਂ ਨੇ? ਟਾਇਰ ਤਾਂ
ਟਾਇਰ ਲੋਟ ਨਹੀਂ, ਕੰਮ ਲੈਣ ਨੂੰ ਠੀਕ ਨੇ, ਲੋਟ ਹੀ ਜੇ ਕਹਿ ਕੇ ਦੇਵਾਂਗੇ ਆਪਾਂ।
ਸੀਜ਼ਨ ਜਾਂ ਲਾਉਣ ਵਾਲੀ ਤਾਂ ਹੈਗੀ ਐ।
ਹਾਂ, ਟਾਇਰਾਂ ਨੂੰ ਠੀਕ, ਊਂ ਪੁਰਾਣੇ ਲੋਹੇ ਦੀ ਟਰਾਲੀ ਹੈਵੀ ਆ।
ਇਹ ਕਿੰਨੇ ਦੀ ਦਓਗੇ?
ਇਹ ਦੇ ਦਿਆਂਗੇ 1,40,000 ਦੀ ਦੇਣ ਲੈਣ।
1,40,000 ਦੀ।
ਹਾਂ।
ਓਕੇ। ਤੇ ਬੱਬੂ, ਤੇਰਾ ਮੋਬਾਈਲ ਨੰਬਰ ਦੱਸਿਓ, ਉਹ ਕਿਹੜਾ ਚੱਲਦਾ ਆਪਣਾ?
82890 17643।
ਹਾਂਜੀ। ਓਕੇ।
ਹਾਂ, ਇੱਕ ਨੰਬਰ ਹੀ ਚੱਲਦਾ ਜੀ।
ਤੇ ਹੋਰ ਕੋਈ ਇਹੀ ਨੰਬਰ ਇਕੱਲਾ? ਤੇ ਨਾਮ ਤੁਹਾਡਾ ਬੱਬੂ ਆ।
ਬੱਬੂ ਆ ਜੀ। ਹਾਂ, ਪੱਤੀ ਰੋਡ ਦੇ।
ਖੜੇ ਆ ਆਪਾਂ ਬਰਨਾਲੇ ਤੋਂ ਪੱਤੀ ਰੋਡ ਦੇ ਉੱਪਰ। ਓਕੇ। ਤੇ ਮਿੱਤਰੋ, ਕਰਿਓ ਸੰਪਰਕ, ਆਪਾਂ ਬਾਈ ਦਾ ਨੰਬਰ ਸਕਰੀਨ ਤੇ ਚਲਾਤਾ। ਜੇ ਤੁਸੀਂ ਟਰੈਕਟਰ ਲੈਣੇ ਆ ਜਾਂ ਤੂੜੀ ਵਾਲਾ ਰੀਪਰ ਲੈਣਾ ਜਾਂ ਇਹ ਸਟੈਂਡਰਡ TSC 513 ਲੈਣੀ ਜਾਂ ਲੈਣੀ ਆ ਟਰਾਲੀ, ਹਰੇਕ ਚੀਜ਼ ਦੇ ਵਿੱਚੋਂ ਮਾਣ ਤਾਨ ਵਧੀਆ ਕਰ ਦਿਓ, ਠੀਕ ਹੈ?
ਹਾਂ, ਕੋਈ ਨਹੀਂ। ਹਾਂ ਜੀ।
ਹਾਂ, ਨੰਬਰ ਆਪਾਂ ਚਲਾਤਾ ਸਕਰੀਨ ਤੇ, ਕਰੋ ਸੰਪਰਕ ਬਾਈ ਨਾਲ।